ਅਸੀਂ ਤਾਂ ਜੀਰੀ ਲਾਉਂਦੇ ਤੇ ਮੰਨ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋਊਗੀ ਅਸੀਂ ਉੱਥੇ ਆਪਣਾ ਕੰਮ ਜਿੱਥੇ ਅਸੀਂ ਕਰ ਮੇਰਾ ਬੱਚਾ ਹੀ ਉਹ ਅਸੀਂ ਤਾਂ ਜੀਰੀ ਲਾਉਣ ਗਏ ਸੀ ਸਵੇਰੇ ਆਪਣਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਸੀ ਜੀ ਖਨਾਲ ਦੇ ਉਹਦੀ ਦੁਕਾਨ ਤੇ ਪਈ ਹੈ ਫਰਜ ਐਸੀ ਸਮਾਰਦਾ ਸੀ ਸਵੇਰੇ ਜਾਂ ਰਈ ਸ਼ਾਮ ਨੂੰ ਘਰੇ ਆਉਂਦਾ ਤੇ ਅੱਜ ਦੇਖੋ ਜੀ ਉਹ ਤਾਂ ਹੁਣ ਪਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮਨਨ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋ ਗਈ ਅਸੀਂ ਉੱਥੇ ਆਪਣਾ ਕੰਮ ਜਿੱਥੇ ਅਸੀਂ ਕਰ ਰਹੇ ਸੀ ਉੱਥੇ ਕੰਮ ਛੱਡ ਕੇ ਅਸੀਂ ਆਪਣੇ ਘਰੇ ਆਏ ਤਾਂ ਅਸੀਂ ਉਰੇ ਪਹੁੰਚਿਆ ਫਲੇ ਸਾਨੂੰ ਤਾਂ ਦਰਬਨੇ ਜਾਣ ਦਾ ਸਾਡੇ ਬੱਚੇ ਨੂੰ ਤਾਂ ਸਾਨੂੰ ਅਹੀਂ ਨਹੀਂ ਪਤਾ ਵੀ ਮੇਰਾ ਬੱਚਾ ਆਏਗਾ ਕਿ ਨਾ ਆਏਗਾ ਸਾਹਾਂ ਤੇ ਹੈ ਕਿ ਸਾਹਾਂ ਪੂਰੇ ਹੋ ਕੇ ਦਿਖ ਮੈਨੂੰ ਨਹੀਂ ਪਤਾ ਇਹ ਪਤਾ ਲੱਗਾ ਕਿ ਮ੍ਰਿਤਕ ਹੋ ਗਈ ਉਹਨਾਂ ਦੀ ਮੌਤ ਹੋ ਚੁੱਕੀ ਹੈ ਫਿਰ ਮੈਨੂੰ ਤਾਂ ਪਤਾ ਨਹੀਂ ਜੀ ਮੈਂ ਤਾਂ ਹਲੇ ਆ ਕੇ ਮੈਂ ਤਾਂ ਅੰਦਰ ਬਾਗ ਗਿਆ ਬਣੀ ਹਾਂ ਮੈਂ ਤਾਂ ਅੰਦਰ ਹੀ ਆਣ ਮਣੀ ਰਿਹਾ ਕਿ ਕਰਵਾਈ ਦੀ ਮੰਗ ਹੈ ਕਰਵਾਈ ਤਾਂ ਹੁਣ ਦੇਖੋ ਜੀ ਹੁਣ ਤਾਂ ਸਰਕਾਰ ਨੂੰ ਹੁਣ ਕੀ ਮੈਂ ਹੁਣ ਮੈਂ ਇੱਕ ਕੀ ਕਹਾਂ ਜੀ ਉਹਦਾ ਪਿਓ ਮੈਂ ਇਨਸਾਫ ਉਹਨੂੰ ਤਾਂ ਮਿਲਣਾ ਚਾਹੀਦਾ ਮੇਰੇ ਬੱਚੇ ਦਾ ਨਾਮ ਸਿੰਘ ਹੈ ਜੀ ਕਿਹੜੇ ਪਿੰਡ ਤੋਂ ਕੀ ਉਹਦਾ ਵੱਡੇ ਵੱਡੇ ਤੇ ਕੀ ਗੱਲਬਾਤ ਹੋਈ ਮੈਂ ਖਨਾਲ ਕਲਾਂ ਤੋਂ ਸਰਪੰਚਾਂ ਜੀ ਤੇ ਜੋ ਅੱਜ ਇੱਕ ਘਟਨਾ ਵਾਪਰੀ ਆ ਸਾਡੇ ਪਿੰਡ ਦੇ ਵਿੱਚ ਮੜੀ ਮਾੜੀ ਘਟਨਾ ਵਾਪਰੀ ਆ ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ ਸਾਡੇ ਲਾਗੇ ਪਿੰਡ ਆ ਭੱਟੀਵਾਲ ਉੱਥੋਂ ਦੇ ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਨੰਘ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜਾ ਉਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ 'ਚ ਕਿਰਪਾਨ ਮਾਰੀ ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ ਕਿੰਨੀ ਕੁ ਉਮਰ ਸੀ ਮੁੰਡੇ ਆ 20 ਸਾਲ ਦਾ ਮੁੰਡਾ ਸੀਗਾ ਕਰਪਾੰਦ ਰਹੇ ਹੁਣ ਕੀ ਮੰਗ ਕਰੀ ਅਸੀਂ ਤਾਂ ਮੰਗੇ ਹੀ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜਿਹੜਾ ਪਰਿਵਾਰ ਹੈ ਉਹਨੂੰ ਇਨਸਾਫ ਮਿਲਣਾ ਚਾਹੀਦਾ ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ 'ਚ ਸੀ ਡਟ ਕੇ ਖੜੇ ਆ ਸਾਰਾ ਨਗਰ ਅਸੀਂ ਕਿਸੇ ਗਲਤਨ ਸਰਦਾ ਨਹੀਂ ਸਾਥ ਦੇਵਾਂਗੇ ਕਿਉਂਕਿ ਅਸੀਂ ਕਿੰਨਾ ਕ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ ਸਾਨੂੰ ਅੱਜ ਇੱਕ ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ ਤੇ ਅਸੀਂ ਖੜੇ ਪਈਆਂ ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ ਉੱਥੇ ਬਹੁਤ ਜ਼ਿਆਦਾ ਕੱਟ ਹੋਇਆ ਹੋਇਆ ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਅਸੀਂ ਕਰਾਂਗੇ ਕਿਸ ਤਰ੍ਹਾਂ ਵੇਖਦੇ ਹਰ ਰੋਜ਼ ਇਹ ਇੱਥੇ ਕੱਟਾਂ ਦਾ ਫੜੀ ਹੁੰਦੀ ਹੈ ਇਹ ਇਹ ਨਾ ਜੀ ਸਮਝ ਨਹੀਂ ਆਉਂਦਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਘੋਰੀਆਂ ਨੇ ਰੋਜ਼ ਚੋਰੀਆਂ ਰੋਜ਼ ਹੀ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਕਲਚਰ ਹੋ ਗਿਆ ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ ਸਾਡੇ ਜਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ ਕਿਤੋਂ ਮੋਟਰਸਾਈਕਲ ਚੱਕ ਲਿਆ ਕਿਤੋਂ ਕੁਝ ਚੱਕ ਲਿਆ ਥੋੜਾ ਜਿਹਾ ਸੀ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸਤ ਕਰਨ ਰੌਂਡ ਲਾਉਣ ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਹੇ ਹਨਾ ਇਹ ਅੰਸਰਾਂ ਨੂੰ ਹੱਥ ਤੇ ਨੱਥ ਪਾਈ ਜਾ ਸਕਦੀ ਆ ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ-ਦਾਲੇ ਨਹਿਰਾ ਨਿਕੜਦੀਆਂ ਨੇ ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਔਲੀ-ਔਲੀ ਨਿਕੜਦੇ ਆ ਵੀ ਯਾਰ ਨਹਿਰਾ ਦੇ ਉੱਤੇ ਵੀ ਇਸ ਤਰ੍ਹਾਂ ਦੇ ਅੰਸਰ ਖੜੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਆ ਜਿਹੜੀ ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕੁਝ ਮਾਪਿਆਂ ਨੂੰ ਭਰਨਾ ਬੜਾ ਔਖਾ ਹਨ ਬੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਵੀ ਥੋੜਾ ਜਿਹਾ ਗ੍ਰਸਤ ਜੇ ਸਾਡੇ ਪਿੰਡਾਂ 'ਚ ਇੱਕ ਗੇੜਾ ਵੀ ਮਾਰ ਲੈਣ ਨਾ ਡਰਦਾ ਜਿਹੜੇ ਕੋਈ ਗਲਤ ਅੰਸਰ ਨੇ ਉਹਨਾਂ ਨੂੰ ਡਰਦਾ ਮਾਹੌਲ ਬਣਿਆ ਰਵੇ ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ ਇਹ ਗੱਲਾਂ ਸਾਨੂੰ ਉਹਨਾਂ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾ ਗਈਆਂ ਨੇ ਡਾਕਟਰ ਸविता ਸਿੰਘਲਾ ਡਾਕਟਰ ਸविता ਪੇਸ਼ੈਂਟ ਆ ਜੀ ਕਨਾਰ ਦਾ ਪੇਸ਼ੈਂਟ ਸ੍ਰੀ ਤੇ ਐਲ ਬਰਾਡ ਡੈੱਥ ਸੀਗਾ ਇੱਕ ਗੁਰਦਰਸ਼ਨ ਸਿੰਘ ਬਰਾਡ ਡੈੱਥ ਆਇਆ ਉਹ ਆਇਆ ਆਲਮੋਸਟ 7 ਵਜੇ ਤੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਹੈ ਪਰ ਸਾਡੇ ਕੋਲ ਬਰਾਡ ਡੈੱਥ ਸੀ ਇਸ ਇਮੀਡੀਏਟਲੀ ਮਰਚਰ ਚ ਸ਼ਿਫਟ ਕਰਤਾ ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ ਉਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲ ਕਲਾਂ ਕੋਈ ਲੜਾਈ ਝਗੜਾ ਹੋ ਰਿਹਾ ਜਿਸ ਮੌਕੇ ਤੇ ਜਾ ਕੇ ਦੇਖਿਆ ਤਾਂ ਉਥੋਂ ਜਿਹੜੇ ਸੱਟਾਂ ਲੱਗੀਆਂ ਸੀ ਗੁਰਦਰਸ਼ਨ ਦੇ ਉਹਨੂੰ ਹਸਪਤਾਲ ਲੈ ਗਏ ਸੀ ਉਥੋਂ ਪਿੰਡ ਦੇ ਲੋਕੀ ਬਾਅਦ ਵਿੱਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਇੱਕ ਲੜਕਾ ਹੈਗਾ ਉਹਨੇ ਕਿਰਪਾ ਨਾਲ ਉਹਦੇ ਸੱਟਾਂ ਮਾਰੀਆਂ ਨੇ ਤੇ ਹੁਣ ਸਾਨੂੰ ਹੁਣੀ 10-15 ਮਿੰਟ ਪਹਿਲਾਂ ਰੁਕਾ ਆ ਗਿਆ ਉਹਦੀ ਉੱਥੇ ਦਰਾਨੇ ਇਲਾਜ ਡੈਥ ਹੋ ਗਈ ਹੈ ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫ਼ਤੀਸ਼ ਜਾਰੀ ਹੈ ਜਿਹੜਾ ਵਿਅਕਤੀ ਜੀ ਨੇ ਕੀਤਾ ਜੀ ਇਹ ਉਹਦਾ ਕੀ ਨਾਮ ਹੈ ਜੀ ਜਿਹੜਾ ਉਹ ਇਹਨੇ ਕੀਤਾ ਉਹ ਬਿੱਟੂ ਸਿੰਘ ਅਜੇ ਮੁੱਢਲੀ ਤਫ਼ਤੀਸ਼ 'ਚ ਬਿੱਟੂ ਸਿੰਘ ਉਹਦਾ ਨਾਮ ਸਾਹਮਣੇ ਆ ਰਿਹਾ ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ ਪਰਿਵਾਰ ਵਾਲੇ ਦੱਸਣਗੇ ਉਹ ਸਾਬ ਨਾਲ ਬੰਨਦੀ ਕਾਰਵਾਈ ਕੀਤੀ ਜਾਵੇਗੀ। ਯਾਰ ਇਹ ਕਿੰ ਸਿੰਘ ਦਾ ਬਾਲਾ ਵਗੈਰਾ ਤਾਂ ਸੀ। ਹਾਂ ਇਹਨਾਂ ਨਹੀਂ ਜੇ ਕੁਝ ਇਹਨਾਂ ਕਲੀਅਰ ਨਹੀਂ ਕਲੀਅਰ ਹੋ ਜਾਊਗਾ ਸੀ ਜਦੋਂ ਉਹਨਾਂ ਪਰਿਵਾਰ ਦੇ ਅਸੀਂ ਉਹਨਾਂ ਦਾ ਬਿਆਨ ਲਿਖ ਕੇ ਐਫਆਈਆਰ ਦਵਾਂਗੇ ਤੇ ਉਹ ਕੁਝ ਸਭ ਸਭ ਚੀਜ਼ਾਂਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ। ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਜੀ ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ? ਉਹਦੀ ਉੱਥੇ ਦੁਕਾਨ ਸੀ, ਫ੍ਰਿਜ ਤੇ ਏਸੀਆਂ ਦੀ ਰਿਪੇਅਰ ਦੀ। ਖਨਾਲ ਕਲਾਂ ਦੇ। ਕਿਸੇ ਵੇਰਿਆਂ ਨਾਲ ਹੀ ਇਹ ਪੱਟੀਵਾਲ ਪਿੰਡ ਨਾਲ ਹੀ ਥਾਣਾ ਭੌਂ ਨਿਕੜਚੇ ਪਿੰਡਾ ਉਸੋਂ ਦਾ ਰਹਿਣ ਵਾਲਾ ਜਿਹਨੇ ਮਰਡਰ ਕੀਤਾ ਜੀ ਇਹ ਵਿਅਕਤੀ ਕਿਸੇ ਵੇਰਿਆਂ ਇਹ ਪਿੰਡ ਦਾ ਹੀ ਆ ਉਸੇ ਪਿੰਡ ਦਾ ਨਾਲ ਕਲਾਂ ਦੇ ਹਾਂਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਗੀ ਅਸੀਂ ਬਸ ਬਿਆਨ ਲਿਖ ਕੇ ਬਣਦੀ ਕਾਰਵਾਈ ਕਰਾਂਗੇ ਜੀ ਐਫਆਈਆਰ ਲੋਜ ਕਰਕੇ ਤੇ ਜਲਦੀ ਉਹਦੀ ਰੈਸਟ ਪਾ ਦਾਂਗੇ ਜੀ ਠੀਕ ਹੈ ਜੀ ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੋਰਚਰੀ ਵਿੱਚ ਚੈੱਕ ਹੋ ਗਿਆ ਹਾਂਜੀ ਉਹਦੀ ਸੰਗਰੂਰ ਮੋਰਚਰੀ ਚ